ਸਤਿ ਸ੍ਰੀ ਅਕਾਲ ਦੋਸਤੋ, ਤੁਹਾਡਾ ਫਿਰ ਸਵਾਗਤ ਹੈ ਸਾਡੇ ਇਸ ਚੈਨਲ ਪੰਜਾਬੀ ਅਲਬੇਲਾ PMS ਦੇ ਵਿੱਚ।
ਬਿਲਕੁਲ।
ਤਾਂ ਦੋਸਤੋ, ਅੱਜ ਫਿਰ ਆਪਾਂ ਉਹਨਾਂ ਹਾਸਿਆਂ ਦੇ ਬਾਦਸ਼ਾਹ ਸਲੀਮ ਅਲਬੇਲਾ ਅਤੇ ਗੋਗਾ ਪਸਰੂਰੀ ਦੀ ਇੱਕ ਹੋਰ ਵੀਡੀਓ ਲੈ ਕੇ ਆਏ, ਤਾਂ ਦੋਸਤੋ, ਜਿਸ ਤਰ੍ਹਾਂ ਤੁਸੀਂ ਸਾਨੂੰ ਪਿਆਰ ਦੇ ਰਹੇ ਜੀ, ਤੁਹਾਡਾ ਬਹੁਤ ਹੀ ਧੰਨਵਾਦ।
ਨਵੀਂ ਵੀਡੀਓ।
ਇਸੇ ਤਰ੍ਹਾਂ ਹੀ ਹਰੇਕ ਵੀਡੀਓ ਨੂੰ ਤੁਸੀਂ ਪਿਆਰ ਦੇਣਾ ਤੇ ਹਰੇਕ ਵੀਡੀਓ ਨੂੰ ਤੁਸੀਂ ਲਾਈਕ ਕਰਦੇ ਜੀ। ਤੇ ਆਪਾਂ ਜੋ ਅੱਜ ਤੁਹਾਡੇ ਲਈ ਵੀਡੀਓ ਲੈ ਕੇ ਆਏ ਹਾਂ, ਇਹ ਵੀ ਬਹੁਤ ਹੀ ਫਨੀ ਹੋਣ ਵਾਲੀ ਹੈ, ਬਹੁਤ ਹੀ ਹਾਸਿਆਂ ਵਾਲੀ ਵੀਡੀਓ ਹੈ।
ਬਿਲਕੁਲ ਬਿਲਕੁਲ।
ਤਾਂ ਦੋਸਤੋ, ਆਪਾਂ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਉਹ ਵੀਡੀਓ ਤੁਹਾਡੇ ਅੱਗੇ ਪੇਸ਼ ਕਰਦੇ ਹਾਂ। ਤਾਂ ਕਿਰਪਾ ਕਰਕੇ ਇਸ ਵੀਡੀਓ ਨੂੰ ਲਾਈਕ ਤੇ ਸਾਡੇ ਇਸ ਚੈਨਲ ਨੂੰ
ਸਬਸਕ੍ਰਾਈਬ ਜ਼ਰੂਰ ਕਰਿਆ ਜੀ।
ਤਾਂ ਤੁਹਾਡਾ ਬਹੁਤ ਧੰਨਵਾਦ।
ਓ ਨਿਆਣਿਓ, ਓ ਜਾਓ, ਚਲੇ ਜਾ, ਇੱਥੇ ਪੱਕੀ ਨਹੀਂ, ਪਹਿਲਾਂ ਹੀ ਆ ਕੇ ਖਲੋ ਗਏ ਜੇ।
ਅੱਜ ਕੀ ਬਣਿਆ ਫਿਰਦਾ?
ਇਹ ਵੰਡਣੀ ਆ, ਇੱਥੇ ਹੀ ਵੰਡਣੀ ਆ।
ਇਹ ਬੁੱਢਾ ਬਣਿਆ ਫਿਰਦਾ।
ਇਹ ਕੰਮ ਕੁਮ ਕਰੋ, ਹੁਣੇ ਪੱਕ ਚੱਲੀ ਕਿਤੇ। ਓਏ ਤੂੰ ਇੱਧਰ ਆ ਓਏ, ਉਰੇ ਆ।
ਜਵਾਕ ਵੀ ਕਿਵੇਂ ਖੜੇ।
ਕਿਹਦਾ ਮੁੰਡਾ ਤੂੰ? ਹੈਂ? ਅਹਿਸਾਨ ਦਾ। ਤੇ ਮੇਰੇ ਤੇ ਅਹਿਸਾਨ ਕੀਤਾ ਤੁਸੀਂ? ਜਾ ਘਰੋਂ ਮਾਚਸ ਲਿਆ ਫੜ ਕੇ ਮਾਚਸ। ਹੈਂ? ਉਹਨੂੰ ਕਹਿ ਨੱਜੇ ਨਾਈ ਨੇ ਮੰਗੀ ਆ। ਓ ਜਾ ਧੀ ਰਾਣੀ, ਆਪਣਾ ਆਪਣਾ ਕੰਮ ਕਰੋ।
ਨਾਈ ਬਣਿਆ।
ਓ ਇੱਧਰ ਆ ਤੂੰ।
ਖਾਣਾ ਬਣਾਉਣ ਵਾਲਾ।
ਆ ਗਈ। ਸਵੇਰ ਦੀ ਤੇਰੀ ਅੰਮੀ ਵਿਚਾਰੀ ਟਿਕਟੌਕ ਤੇ ਕਹਿੰਦੀ ਮੇਰਾ ਮੁੰਡਾ ਨਹੀਂ ਲੱਭਣ ਡਿਆ। ਹੈਂ? ਤੇ ਤੂੰ ਇੱਥੇ ਫਿਰਨ ਡਿਆ। ਹੈਂ? ਉਹ ਵਿਚਾਰੀ ਲੱਭ ਲੱਭ ਪਾਗਲ ਹੋ ਗਈ ਤੈਨੂੰ। ਤੇ ਦੱਸ ਕਿ ਕਿਹਦਾ ਮੁੰਡਾ ਤੂੰ?
ਅਹਿਸਾਨ ਦਾ।
ਤੂੰ ਵੀ ਅਹਿਸਾਨ ਦਾ ਹੀ ਆ। ਇਹ ਪਿੰਡ 'ਚ ਅਹਿਸਾਨ ਨੇ ਬੜਾ ਵੀ ਅਹਿਸਾਨ ਕੀਤਾ। ਜਾ ਘਰੋਂ ਲਿਆ ਤੇਲ, ਲਿਆ ਪੈਟਰੋਲ ਥੋੜਾ ਜਿਹਾ, ਅੱਗ ਲਾਈਏ ਇੱਥੇ।
ਅੱਗ ਲਾਈ।
ਓ ਡੈਡੀ, ਗੱਲ ਸੁਣ ਪੁੱਤ।
ਹਾਂਜੀ।
ਕਿੱਥੇ ਜਾਂਦੇ ਆ?
ਘਰ ਜਾਣੇ ਘਰ।
ਬੜੇ ਦਿਨ ਹੋ ਗਏ, ਤੇਰਾ ਪਿਓ ਨਜ਼ਰ ਹੀ ਨਹੀਂ ਆਇਆ, ਕਿੱਥੇ ਹੁੰਦਾ?
ਕੰਮ ਤੇ ਜਾਂਦਾ।
ਜਾਣ ਲੱਗ ਪਿਆ?
ਆਹੋ।
ਚਲੋ ਸ਼ੁਕਰ ਆ ਅੱਲਾ ਦਾ ਹੁਕਮ ਬਈ, ਕੰਮ ਤੇ ਜਾਣ ਲੱਗ ਪਿਆ ਹੁਣ।
ਇਹ ਜਗ੍ਹਾ ਦਾ ਅੱਲਾ ਦਾ ਹੁਕਮ ਆ, ਕੰਮ ਤੇ ਜਾਂਦਾ।
ਓਏ ਆਹੋ, ਇੱਥੇ ਆ ਜਰਾ ਅੰਦਰ ਕਰ ਜਰਾ, ਲੱਕੜਾਂ ਥੋੜੀਆਂ ਜਿਹੀਆਂ ਫੜ ਕੇ ਆਇਆ ਨੂੰ ਐਨ ਕਰ। ਵਿਹਲੇ ਪਿੰਡ 'ਚ ਫਿਰਦੇ ਰਹੇ, ਕੰਮ ਵੀ ਕਰ ਲਈਦਾ ਕੋਈ।
ਚਾਚਾ, ਤੂੰ ਕੀ ਕਰ?
ਮੈਂ ਦੇਗ
ਕਹਿੰਦਾ ਵਿਹਲਾ ਫਿਰਦਾ।
ਆ ਤੋੜ ਇੱਥੋਂ, ਇਹਨੂੰ ਤੋੜ ਥੋੜਾ ਜਿਹਾ। ਉਹ ਲੱਤ ਰੱਖ ਏਦਾਂ, ਤੂੰ ਟਾਰਜਨ ਆ। ਇਹ ਥੱਲੇ ਲਾ ਛੋਟੀਆਂ ਛੋਟੀਆਂ ਛਮਕੀਆਂ। ਆ ਵੀ ਲਾ। ਉਹ ਪੁੱਤ, ਚਲੇ ਜਾਓ ਘਰ ਨੂੰ ਕਿਤੇ, ਤੁਹਾਡੀ ਮਾਂ ਲੱਭਦੀ ਹੋਣੀ ਆ ਹੁਣੇ। ਇੱਥੇ ਸਰਕਾਰਾਂ ਦਾ ਹੀ ਵੰਡਣਾ ਚੌਲ ਅਸੀਂ ਸਾਰਾ। ਹੈਂ, ਜਾ ਭਾਂਡੇ ਭੁੰਡੇ ਲੈ ਆਓ ਘਰੋਂ।
ਆ ਵੀ ਲਾਉਣੀ ਹੈ?
ਹੈਂ?
ਇਹ ਵੀ ਲਾਉਣੀ ਹੈ?
ਆ ਇਹ ਤੂੰ ਹੋਰ ਘਰ ਲੈ ਕੇ ਜਾਣੀ ਆ? ਇਹ ਵੀ ਵਿੱਚ ਹੀ ਲਾਉਣੀ ਆ।
ਬੜੀ ਗੱਲ ਆਉਂਦੀ ਏ ایہناں نوں۔
تے ہن دیگ دے جیہڑے پیسے نیں، ادھے میں لینے ای۔
لے۔
ہاں۔
اگے بڑے مینوں ملن ڈئے آ۔ ایداں ای پت لا دے، ਬਲ ਬੁਲ ਜਾਂਦਾ بالن ایہہ۔
مطلب کم ایہنے سارا
بڑا آیا نا، اوہدی وجہ توں سلابیا تھوڑا جیہا۔
ویکھی چل توں۔
چاچا، ہن باقی ਆਪ کرنی۔
گوگا وی آن والا ای اے۔
ہاں جی۔
پیو نوں میرا سلام کہیں، ہیں؟
اچھا جی۔
اوہدے کول رہندے پیسے کٹنگ دے دو تناں دناں دے۔ او جا پت، اک واری کہیا وی سن لیا کرو کہ تسیں۔ ہجے تے اگ نہیں بلی تے آ گئی او۔ بھا لبھیا، کی حال آ؟
تسیں سناؤ جی صاحب۔
کدھر جاندے آ؟
ایتھے بس۔
نہیں، ایتھے کتے، ایتھے کتے؟
آ دیگ پکن ڈئی، دیگ ویکھن ڈیا۔
اوئے آہو، دیگ ایتھے آ سرکاراں دے ونڈنی آ۔ ماچس ہیگی او؟
نہیں، ماچس نہیں رکھی۔
رکھیا وی نہ کر، کتے کول اگ ای نہ لا لئیں اپنے آپ نوں۔ اچھا، گل سن۔
سنا۔
او یار، اوتھوں کتے ماچس تے لیا پھڑ کے۔
ٹھیک ہو گیا۔
ہور سنا۔
ٹھیک اے، توں اپنی سنا، ٹھیک اے؟
گھر بال بچہ ٹبر سارا ٹھیک ای؟
ٹھیک ٹھاک۔
آ ٹھیک ہونا چاہیدا۔ کی ہوندے اج کل، کم کم تے نہیں جاندا؟
نہیں، جائی دا کم تے، پٹھے پائی دے ڈنگراں نوں۔
ہاں، نہیں، ڈنگراں نوں۔ بس ایہہ نا پانی بہت آ گیا، لوکاں دے ڈنگر وچارے بھکھے مرن ڈئے آ۔
ہاں جی۔
لبھیا، اوہناں دی مدد کرنی چاہیدی ہن۔
کرنی چاہیدی مدد، اوہناں دی کرنی چاہیدی۔
آہو، میری وی مدد کر، جا ماچس لیا لبھ کے اوتھوں۔
ہاں۔
کی حال آ بھا، ٹھیک او؟
او نیانیو، چلے جاؤ تسیں پت، کی ہو گیا تہانوں؟ ہیں؟ گھر دے ایتھے سارے تہانوں لبھن ڈئے آ۔ او گل سنو کاکا اوئے، او منڈیا۔
کاکا۔
جی۔
منڈا۔
ہاں جی۔
پروہنا آیا؟
ہاں جی، اوہ پروہنا آیا جی، مامے دے گھر آئے سی اسیں۔
اچھا، مامے ول آیا؟
ہاں جی۔
اوئے اگ بالنی، گل سن پت۔
ہاں جی، ہاں جی۔
او اوتھوں دو کو شاپر تے لیا لبھ کے۔
ہاں جی، میں مامے ول شاپر لبھن آیا؟
میں تینوں آکھن ڈیا واں، نجا نائی کہہ رہیا تینوں۔
نہیں، اوہ تے چاچا جی ٹھیک آ، میں پروہنا آ تے فیر اوہ بری گل آ نا۔
پروہنے کم نہیں کردے؟ پروہنے نوں فالج ہویا ہوندا ہیں؟ سردار دا منڈا توں؟
ہاں جی۔
محمد سردار دا؟
ہاں جی، ہاں جی۔
فیصل آبادوں؟
ہاں جی۔
اپنے پیو دا میرے کولوں پچھ۔
نہیں، پیو میرا، میں تہاڈے کولوں کیوں پچھنا؟
اوہ ایتھے ای آؤندا سی، ایتھے میرے کول حجامت کراؤندا سی اوہ۔ بھرا بنیا سی میرا۔
آہو ابا جی۔
نکا جیہا سی توں ہوندا، ایتھے تیری نک وگدا ہوندا، ایتھے ای کھیڈیا توں۔
نہیں، نکے جیہے دا نک ای وگدا، کدوں یونیورسٹی پڑھدا؟
نہیں، میں گل کر، اوتھے شاپر لیا پت چک کے، جا۔
چاچا جی، میں پروہنا آیا واں، میں تے کوئی اپنا پروہنا چاری چ پھرن ڈیا واں، تسیں نال ہوندا ای آ نا نائیاں دے کوئی بندہ۔
ایہنوں جان ای نہیں دینا، ویکھی
او توں پیو نوں اپنا میرا پچھ، پیو نوں۔
میں تہانوں کیوں پیو دا پچھاں؟ میں اپنے مامے ول آیا واں میں۔
گل سن میری، مامے وی تیرے مینوں جاندے آ۔ تیرے پیو دے ویاہ تے روٹی کیہنے پکائی سی؟
کیہنے پکائی؟
میں پکائی سی۔
نہیں، جدوں پنڈ چ ہے ای تسیں او، تسیں پکاؤنی اے، ایہدے چ کیہڑی کوئی ایڈی انوکھی گل اے؟
آہو پت، ایداں نہیں نا کریدا۔ ویکھ نا پت، تیرے پیو دے ویاہ تے روٹی میں ایہو جیہی پکائی کہ تہاڈی ساری جیہڑی جنج سی، عش عش کردی سی۔
کی پکایا سی پیو دے ویاہ دے سال؟
آلو شورا۔
ਤੇ ਨਾਲ ਲੂਣ ਵਾਲੇ ਚੌਲ ਸੀ।
ਨਹੀਂ ਤਾਂ ਉਦੋਂ ਸ਼ੋਰੇ ਤੋਂ ਸਿਵਾ ਹੋਰ ਕੋਈ ਡਿਸ਼ ਨਹੀਂ ਸੀ ਚੱਲਦੀ।
ਨਹੀਂ, ਤੁਹਾਡੀ ਸਾਰੀ ਬਰਾਦਰੀ ਨਾ ਸ਼ੋਰੇ ਨੂੰ ਜ਼ਿਆਦਾ ਪਸੰਦ ਕਰਦੀ।
Hello hello.
ਓਏ ਉਦੋਂ ਇਹ ਹੀ ਪੱਕਦੀਆਂ ਸੀ ਕਮਲਿਆ, ਭਲਾ ਦੌਰ ਸੀਗਾ। ਅਗਲੇ ਦੇ ਘਰੋਂ ਜੋ ਮਰਜ਼ੀ ਖਾ ਪੀ ਜਾਣਾ, ਵੀ ਇਹੀ ਹੁੰਦਾ ਸੀ, ਆਲੂ ਸ਼ੋਰਾ ਵਿੱਚ ਡੋਲ ਲੈ ਕੇ ਬੰਦਾ ਫਿਰਨ ਦਿਆ, ਦਰੀ ਤੇ ਲੋਕ ਬਹਿ ਕੇ ਰੋਟੀ ਖਾਂਦੇ ਹਨ। ਹੈਂ, ਇਹ ਤੇ ਹੁਣ ਚੱਲ ਪਿਆ, ਸ਼ਾਦੀ ਹਾਲ ਆ ਗਿਆ ਤੇ ਆਹ ਆ ਗਿਆ, 20-20 ਡਿਸ਼ਾਂ ਆ ਗਈਆਂ।
ਚਲੋ ਤੁਸੀਂ ਦੇਗ ਪਕਾਓ, ਮੈਨੂੰ ਕਾਹਦੀ ਐਡੀ ਤਫਸੀਲ ਦੱਸਦੇ ਹੋ? ਮੈਂ ਤੇ ਪ੍ਰਾਹੁਣਾ ਆਇਆ ਵਾਂ ਆਪਣਾ, ਪ੍ਰਾਹੁਣੇ ਦੇ ਤੁਹਾਨੂੰ ਪਤਾ ਇੱਜ਼ਤ ਹੁੰਦੀ ਆ ਉਹਦੀ ਕੋਈ।
ਓਏ ਪ੍ਰਾਹੁਣਾ ਸਾਡਾ ਸਿਰ ਮੱਥੇ, ਤੂੰ ਆਪਣੇ ਪਿਓ ਨੂੰ ਮੇਰਾ ਪੁੱਛ।
ਉਹ ਤੇ ਹੁਣ ਕਬਰਾਂ 'ਚ ਆ, ਮੈਂ ਉਹਨੂੰ ਕਿੱਥੇ ਜਾ ਕੇ ਪੁੱਛਾਂ ਤੇਰਾ ਉਹਨੂੰ?
ਪੁੱਛ ਕੇ ਆ ਜੀ, ਤੈਨੂੰ ਕਿਹੜਾ ਉੱਥੇ ਬਹਾ ਲੈਣਾ ਇਹਨੇ। ਪੁੱਛਿਆ?
ਓਏ ਅੱਬਾ ਹੀ ਦੱਸ ਦੇ।
ਮਾਂ ਨੂੰ ਪੁੱਛ ਲੈ ਮੇਰਾ।
ਓ ਹੈਲੋ।
ਮੇਰੀ ਭੈਣ ਬਣੀ ਸੀ ਸਰਦਾਰਾਂ।
ਆ ਭੈਣ ਬਾਅਦ ਚ ਬਣਾਈ ਤੁਸੀਂ? ਅੱਛਾ।
ਪਹਿਲਾਂ ਹੀ ਭੈਣ ਬਣੀ ਸੀ।
ਤੁਸੀਂ ਚਾਚਾ ਜੀ ਵੀ ਤੁਸੀਂ ਪਿੰਡ ਦੇ ਨਾਈ ਹੋ, ਤੁਹਾਡੀ ਅਸੀਂ ਇੱਜ਼ਤ ਕਰਦੇ ਆ। ਇਹਦਾ ਇਹ ਮਕਸਦ ਨਹੀਂ ਹੈਗਾ ਵੀ ਮੈਂ ਹੁਣ ਪ੍ਰਾਹੁਣਾ ਆ ਤੇ ਮੈਂ ਤੁਹਾਨੂੰ ਆ ਸਾਰਾ ਕੁਝ ਕਰਨਾ ਕਰਾਉਣਾ ਆ।
ਤੇ ਪੁੱਤ, ਪਿੰਡ 'ਚ ਇੰਜ ਹੀ ਹੁੰਦਾ, ਇੱਕ ਦੂਜੇ ਦਾ ਕੰਮ ਵੀ ਕਰੀਦਾ ਹੁੰਦਾ।
ਨਹੀਂ, ਸ਼ਾਮਾਂ ਕੋ ਪੈਸੇ ਤੁਸੀਂ ਲੈਣੇ ਆ ਤੇ ਸਾਰਾ ਪਿੰਡ ਤੁਹਾਡੇ ਨਾਲ ਕੰਮ ਕਰਾਵੇ।
ਉਹ ਨਹੀਂ, ਉਹਦੇ ਸ਼ੌਪਰ ਦੋ ਫੜ ਲਿਆ ਪੁੱਤ, ਕਿਹੜੀ ਤੇਰੀ ਸ਼ਾਨ 'ਚ ਫਰਕ ਪੈ ਚੱਲਾ? ਤੂੰ ਸ਼ਕਲੋਂ ਵੀ ਸ਼ੌਪਰ ਚੁੱਕਣ ਵਾਲਾ ਹੀ ਲੱਗਣ ਡਿਆ। ਕੀ ਨਾਂ ਕੀ ਤੇਰਾ?
ਮੇਰਾ ਨਾਂ ਗੋਗਾ ਏ।
ਉਹ ਗੋਗੇ, ਤੇਰਾ ਭਲਾ ਹੋ ਜੇ, ਤੂੰ ਐਡਾ ਵੱਡਾ ਹੋ ਗਿਆ ਓਏ, ਹੈਂ?
ਕਿਉਂ, ਪਾਬੰਦੀ ਸੀ ਗੌਰਮੈਂਟ ਵੱਲੋਂ?
ਨਹੀਂ, ਤੂੰ ਤੇ ਆਪਣੇ ਪਿਓ ਨੂੰ ਮੇਰਾ ਪੁੱਛੀਂ ਜਾ ਕੇ।
ਓਏ ਉਹ ਮਰ ਗਿਆ ਚਾਚਾ, ਤੈਨੂੰ
ਤੇ ਤੂੰ ਨਹੀਂ ਮਰਨਾ, ਮਰ ਕੇ ਪੁੱਛ ਲਈਂ। ਜਾ ਪੁੱਤ, ਸ਼ੌਪਰ ਲਿਆ ਚੁੱਕ ਕੇ, ਅੱਗ ਲਾਈ ਇੱਥੇ।
ਅਸੀਂ ਪ੍ਰਾਹੁਣੇ ਆਏ ਆ, ਅਸੀਂ ਇੱਥੇ ਹੁਣ ਸ਼ਾਪਰ ਸ਼ੂਪਰ ਥੋੜਾ ਚੁੱਕਣ ਆਏ ਆ।
ਇਹਨੂੰ ਜਾਣ ਹੀ ਨਹੀਂ ਦੇਣਾ, ਵੇਖੀ ਚੱਲੀ।
ਇੱਥੇ ਤੈਨੂੰ ਚੌਲ ਖਵਾਉਣੇ ਪੁੱਤ, ਨਾਲ ਤੈਨੂੰ ਬੋਤਲ ਪਿਆਉਨੇ ਆ, ਨਾਲ ਕੋਈ ਚਾਹ ਪਿਆਉਨੇ ਆ ਤੈਨੂੰ। ਜਾ ਸ਼ੌਪਰ ਲਿਆ ਚੁੱਕ ਕੇ। ਓ ਪੈ ਈ, ਜਾ। ਇੱਥੋਂ ਮੈਨੂੰ ਨਜ਼ਰ ਆਉਂਦਾ, ਤੈਨੂੰ ਨਹੀਂ ਨਜ਼ਰ ਆਉਂਦਾ। ਲਿਆ ਜਰਾ। ਮਾਚਸ ਹੈਗੀ ਉਹ?
ਤੂੰ ਕੀ ਲਿਆਇਆ ਘਰੋਂ?
ਓਏ, ਇਹ ਸਾਰਾ ਸਮਾਨ ਘਰ ਵਾਲਿਆਂ ਨੇ ਦੇਣਾ ਹੁੰਦਾ। ਉਹ ਸ਼ਾਹ ਜੀ ਕਿਤੇ ਇੱਧਰ ਉੱਧਰ ਹੋਏ ਨਹੀਂ ਤੇ ਸਾਰੀ ਗੱਲ ਸੁਣ, ਤੇਲ ਹੈਗਾ ਈ ਮਿੱਟੀ ਦਾ? ਅੱਛਾ, ਨਮਕ ਦੀ ਥੈਲੀ ਇੱਕ ਲਈ ਆਈਂ।
ਚਾਚਾ, ਮੈਂ ਪ੍ਰਾਹੁਣਾ ਆ, ਕੋਈ ਕਰਿਆਨੇ ਦੀ ਦੁਕਾਨ ਥੋੜੀ ਪਾਈ ਆ, ਨਮਕ ਤੇਲ ਤੇ ਤੈਨੂੰ ਹਰ ਸ਼ੈ ਮੈਂ ਦੇਣੀ ਆ। ਜਿਨ੍ਹਾਂ ਦੇ ਘਰ ਆਇਆ ਵਾਂ, ਤੂੰ ਉਹਨਾਂ ਨੂੰ ਆਖ ਜਿਹੜੀ ਸ਼ੈ ਚਾਹੀਦੀ ਏ।
ਤੇ ਹੁਣ ਤੂੰ ਬਾਹਰ ਨਿਕਲਿਆ ਨਾ, ਫਿਰ ਸੈਰ ਸੂਰ ਹੀ ਕਰਨ ਨਿਕਲਿਆ ਜ਼ਰਾ।
ਮੈਨੂੰ ਕੀ ਪਤਾ ਸੀ ਤੁਸੀਂ ਦੇਗ ਪਕਾਉਣੀ ਆ, ਮੈਂ ਜੇਲ੍ਹ ਕਰਾ ਲੈਂਦਾ ਆਪਣੇ ਆਪ ਨੂੰ।
ਜਾ ਸ਼ੌਪਰ ਲਿਆ ਚੁੱਕ ਕੇ ਉੱਥੋਂ, ਛੇਤੀ ਲਿਆ ਉੱਥੋਂ। ਅੱਬੇ ਨੂੰ ਮੇਰਾ ਪੁੱਛੀਂ।
ਸ਼ਾਪਰ ਚੁੱਕਾਂ ਕਿ ਅੱਬੇ ਨੂੰ ਪੁੱਛਾਂ?
ਸ਼ਾਪਰ ਚੁੱਕ ਕੇ ਤੇ ਮੈਨੂੰ ਪੁੱਛ ਤੂੰ। ਲਿਆ ਜਰਾ ਉੱਥੋਂ। ਗੋਗਿਆ, ਵੱਡਾ ਹੋ ਗਿਆ ਤੂੰ।
ਲੱਤਾਂ ਵਢਾ ਲਿਆ ਆਪਣੀਆਂ।
ਇੱਥੇ ਤੇਰੀ ਨਲੀ ਵਗਦੀ ਹੁੰਦੀ ਸੀ, ਫਿਰਦਾ ਹੈ ਤੂੰ। ਓ ਸਾਹਮਣੇ ਪਿਆ ਈ, ਸਾਹਮਣੇ। ਓ ਆ ਗੋਹੇ ਦੇ ਕੋਲ ਆ, ਆ ਪੈਰਾਂ 'ਚ। ਹੋਰ ਲਿਆ ਚੁੱਕ ਕੇ। ਮੁੰਡਾ ਚੰਗਾ ਈ, ਵੱਡਾ ਹੋ ਗਿਆ ਇਹ ਤੇ। ਹੁਣ ਕੀ ਓਏ, ਇੱਥੋਂ ਕੋਈ ਲੱਭ ਲਾ ਹੋਰ।
اوہ وی لیا چک کے۔
ہن وچارے نوں کم لائی کھڑا ای۔
او ਯਾਰ ਪੁੱਤ، ਤੁਸੀਂ ਜਾਓ ਘਰ ਨੂੰ، ਅਜੇ ਅੱਗ ਨਹੀਂ ਬਲੀ، ਹਜੇ ਧੂੰਆਂ ਨਿਕਲਿਆ ਨਹੀਂ ਤੇ ਚੌਕੀਦਾਰ ਪਹਿਲੇ ਬਨੇਰੇ ਤੇ। ਜਾਓ ਮੇਰਾ ਪੁੱਤ، ਘਰੋਂ ਭਾਂਡੇ ਭੂੰਡੇ ਲਿਆਓ। ਹੈਂ ਆ ਧੀਓ, ਤੁਸੀਂ ਜਾਓ ਪੁੱਤ, ਘਰ ਜਾਈਦਾ ਹੁੰਦਾ। ਜਾ ਧੀ ਮੇਰੀ। ਆ ਕਿੱਡਾ ਸੋਹਣਾ ਲੱਗਦਾ ਤੂੰ ਸ਼ੌਪਰ ਚੁੱਕਦਾ। ਹੈਂ? ਚੱਲ ਲਾ ਇਹਦੇ ਵਿੱਚ।
ਹੈਂ?
ਇਹਦੇ ਚ ਲਾ ਥੱਲੇ।
ਚਾਚਾ، ਮੈਂ ਪ੍ਰਾਹੁਣਾ ਆ, ਮੈਂ ਕਿਉਂ ਇਹ ਲਾਵਾਂ? ਤੁਸੀਂ ਲਾਓ ਜਿਨ੍ਹਾਂ ਨੇ ਪਕਾਉਣੀ ਆ। ਮੈਂ ਜੇ ਤੁਹਾਨੂੰ ਸ਼ਾਪਰ ਲਿਆ ਤਾ ਵਾ ਤੇ ਇਹਦਾ ਇਹ ਹੁਣ ਮਤਲਬ ਆ ਵੀ
ਪੁੱਤ, ਤੇਰੇ ਕਿਹੜਾ ਮੂੰਹ ਨੂੰ ਅੱਗ ਪੈ ਚੱਲੀ ਆ? ਥੱਲੇ ਤੇ ਰੱਖ ਤੂੰ। ਰੱਖ ਸ਼ੌਪਰ। ਉਹ ਗਿਆ ਲੱਭਾ, ਮਾਚਸ ਲੈਣ ਗਿਆ ਈ।
ਸਾਰਾ ਕੁਝ ਸਾਡੇ ਕੋਲ ਕਰਾਉਣਾ ਸੀ, ਫੋਨ ਤੇ ਹੀ ਦੇਗ ਪਕਾ ਦਿੰਦਾ।
ਚੱਲ ਲਾ ਤੇ ਸਹੀ ਥੋੜਾ ਅੰਦਰ। ਚੱਲ ਮੈਂ ਵੀ ਹੱਥ ਪਾਉਣਾ, ਆ ਜਾ।
ਨਹੀਂ, ਇਹ ਸ਼ਾਪਰ ਨੂੰ ਕਿਹੜਾ ਹੱਥ ਪਵਾਉਣਾ ਤੂੰ?
ਆ ਫੜ ਅੰਦਰ। ਇਹ ਸ਼ੌਪਰ ਜਿਹੜੇ ਆ ਨਾ, ਇਹ ਗੌਰਮੈਂਟ ਨੇ ਕਰ ਦਿੱਤੇ ਆ ਬੰਦ ਹੁਣ, ਤੇ ਇੱਥੇ ਬਸ ਥੋੜੇ ਬਹੁਤੇ ਪਏ ਰਹਿੰਦੇ ਆ। ਮਾਚਸ ਹੈ ਈ?
ਦੱਸਿਆ ਤੇ ਹੈ ਵਾ ਮੈਂ।
ਮਾਚਿਸ ਵੀ ਉਹਨੂੰ ਕਹਿੰਦਾ ਤੂੰ ਦੇ।
ਮੇਰੇ ਕੋਲ ਮਾਚਿਸ ਆ? ਨਹੀਂ ਹੈ ਮਾਚਿਸ, ਮੈਂ ਸਿਗਰਟ ਨਹੀਂ ਪੀਂਦਾ ਮੈਂ।
ਆਪਣੇ ਪਿਓ ਨੂੰ ਮੇਰਾ ਪੁੱਛੀਂ।
ਵੀ ਮੈਂ ਕਬਰ ਕੁਸ਼ਾਈ ਕਰਾ ਕੇ ਪਹਿਲਾਂ ਪਿਓ ਨੂੰ ਪੁੱਛ ਲਾਂ ਵੀ ਆਹ ਕੀ ਆਂਦਾ ਆ।
ਹਾਂ, ਪਿਓ ਹੀ ਹੈ ਨਹੀਂ ਹੁੰਦਾ।
ਇੱਥੇ ਹੁੰਦਾ ਸੀ ਮੇਲੇ ਦੇ ਉੱਤੇ ਧਮਾਲ ਪਾਉਣੀ ਉਹਨੇ ਸਰਕਾਰਾਂ ਦੇ।
ਨਹੀਂ, ਧਮਾਲ ਤੇ ਫਿਰ ਤੁਹਾਨੂੰ ਪਤਾ ਬਾਬੇ ਬਹਾਦਰ ਸ਼ਾਹ ਦਾ ਜਿਹੜਾ ਸਰਕਾਰਾਂ ਦਾ ਡੇਰਾ ਆ।
ਡੇਰਾ ਆ।
ਅੱਗੇ ਉਹ ਆਸਫ ਅਲੀ ਸ਼ਾਹ ਸਾਹਿਬ।
ਹਾਂ ਜੀ, ਹਾਂ ਜੀ, ਸੈਯਦ ਬਾਦਸ਼ਾਹ ਨੇ ਜੀ।
ਸੈਯਦ ਬਾਦਸ਼ਾਹ।
ਅਸੀਂ ਨੌਕਰ ਉਹਨਾਂ ਦੇ।
ਤੇ ਤੂੰ ਤੇ ਗਾਂਹ ਮੈਨੂੰ ਰੱਖਿਆ।
ਨਹੀਂ, ਤੂੰ ਲਾ ਪੁੱਤ, ਅੱਗ ਲਾ, ਕੁਛ ਨਹੀਂ ਹੁੰਦਾ, ਕਿਤੇ ਨਹੀਂ ਤੇਰੇ ਤੇ ਪਰਚਾ ਹੁੰਦਾ, ਲਾ ਅੱਗ।
ਓਏ ਅੱਗ ਮੈਂ ਹੁਣ ਕਾਹਦੇ ਨਾਲ, ਮੂੰਹ ਨਾਲ ਲਾ ਦਾਂ ਵੀ ਕੋਈ ਮਾਚਿਸ ਮੂਚਿਸ ਕੋਈ ਮਾੜੀ ਮੋਟੀ ਮੇਰੇ
ਯਾਰ ਲੱਭਾ ਖਰੇ ਕਿੱਥੇ ਚਲਾ ਗਿਆ, ਮਾਚਸ ਹੀ ਨਹੀਂ ਲੱਭਣ ਡਈ ਕਿਸੇ ਕੋਲੋਂ। ਗੋਗਿਆ, ਤੂੰ ਪੁੱਤ ਵੱਡਾ ਹੋ ਗਿਆ, ਉਰੇ ਆ, ਮੇਰੀ ਗੱਲ ਸੁਣ। ਘਬਰਾਈ ਦਾ ਨਹੀਂ ਹੁੰਦਾ, ਤੂੰ ਸਾਡਾ ਵੀ ਪੁੱਤ ਆ।
ਨਹੀਂ, ਉਹ ਤੇ ਪਿੰਡ ਦੇ ਤੁਹਾਨੂੰ ਪਤਾ ਆ ਵੀ ਤੁਹਾਡਾ ਲਿਹਾਜ਼ ਕਰਦੇ ਆ ਕਿ ਹੋਰ ਤੇ
ਆ ਭਾ ਹਦਾਇਤ।
ਜੀ ਭਾਜੀ।
ਮਾਚਸ ਹੈਗੀ ਓ?
ਜੀ।
ਲਿਆ ਦੇ ਫਿਰ। ਸਿਗਰਟ ਸੁਗਰਟ ਪੀਣਾ?
ਜੀ।
ਘੱਟ ਪੀਆ ਕਰ, ਹੁਣ ਬਥੇਰੇ ਪੀ ਲਏ, ਹੁਣ ਉਮਰ ਕਿਹੜੀ ਰਹਿ ਗਈ ਆ?
ਠੀਕ ਹੋ ਗਿਆ ਜੀ।
ਹੁਣ ਉੱਥੇ ਕਬਰਾਂ ਦੇ ਡਿਜ਼ਾਈਨ ਵੇਖੋ ਤੁਸੀਂ, ਸਿਗਰਟ ਵੇਖਣ ਡਏ ਓ। ਇਹ ਭਾ ਸਰਦਾਰ ਦਾ ਮੁੰਡਾ ਈ, ਫੈਸਲ ਆਬਾਦ।
ਫੈਸਲ ਆਬਾਦ ਦਾ?
ਹਾਂ, ਇਹ ਇੱਥੇ ਮਾਮੇ ਵੱਲ ਆਇਆ।
ਕਿਆ ਬਾਤ ਹੈ ਭਾਈ, ਕਿਆ ਬਾਤ ਹੈ।
ਇਹ ਭਲਾ ਤੇਰੇ ਅੱਬੇ ਦਾ ਯਾਰ ਈ ਇਹ ਵੀ। ਇੱਥੇ ਤੇਰਾ ਪਿਓ ਖੇਡਦਾ ਰਿਹਾ ਈ ਇੱਥੇ ਸਾਡੇ
ਇਹ ਅੱਬੇ ਦਾ ਯਾਰ ਆ ਤੇ ਇਹ ਕਿਉਂ ਨਹੀਂ ਕਬਰੇ ਗਿਆ?
ਵਾਰੀ ਨਾਲ ਈ ਜਾਣਾ ਕਿ ਹੁਣ?
ਵਾਰੀ ਨਾਲ ਜਾਣਾ ਕਿ ਪਹਿਲੇ ਚਲੇ ਜਾਣਾ?
ਇਹ ਤੇ ਜਿੱਦਾਂ ਜਿੱਦਾਂ ਲਿਖੀ ਆ, ਜਾਣਾ ਈ ਆ ਕਿਸੇ ਨੇ।
ਚਲੋ, ਇਹਦੀ ਆਪ ਲਿਖਦੇ ਅਸੀਂ।
ਚਾ ਮਿਹਰਬਾਨੀ ਫਿਰ, ਲੈਟਰ ਨਾ ਵਾਪਸੀ ਤੇ ਲੈ ਲਈਂ ਮੇਰੇ ਕੋਲ।
ਠੀਕ ਹੋ ਗਿਆ ਜੀ, ਮਿਹਰਬਾਨੀ।
ਹਾਂ। ਜਾਓ, ਜਾਓ ਤੁਸੀਂ। ਹਾਂ ਤੇ
ਚਲੋ, ਲੈਟਰ ਵੀ ਹੁਣ ਤੁਹਾਨੂੰ ਲੱਭ ਗਿਆ ਆ।
ਗੱਲ ਤੇ ਸੁਣ ਪ੍ਰਾਹੁਣਿਆ।
ਕਿੱਥੇ ਚੱਲਾ ਐਂ? ਆ ਲਾ ਹੁਣ ਥੱਲੇ ਅੱਗ, ਭੋਰਾ ਲਾ ਦੇ।
ਭਾ ਨੱਜਿਆ, ਇਹ ਕਿਹੜਾ ਅਸੂਲ ਆ ਵੀ ਅਸੀਂ ਪ੍ਰਾਹੁਣੇ ਆਏ ਆ, ਪ੍ਰਾਹੁਣਿਆਂ ਦੀ ਕੋਈ ਆਪਣਾ ਰੱਖ ਰਖਾਓ ਹੁੰਦਾ ਆ, ਕੋਈ ਗੱਲ ਇੱਜ਼ਤ ਹੁੰਦੀ ਆ।
ਤੇਰਾ ਪਿਓ ਇੱਥੇ ਆਉਂਦਾ ਸੀ ਨਾ ਤੇ ਮੇਰੇ ਕੋਲ ਹਜਾਮਤ ਕਰਾਉਂਦਾ ਸੀ। ਕਮਲਿਆ, ਤੂੰ ਨੱਜੇ ਨਾਈ ਨੂੰ, ਅੱਜ ਤੇਰੀ ਝੰਡ ਮੈਂ ਲਾਹੀ ਆ।
ਇਹ ਝੰਡ ਜਿੰਨੀ ਲਾ ਤੀ ਐ, ਪੁੱਟੀ ਸੀ ਕਿ ਲਾਈ ਸੀ ਇਹ?
ਨਹੀਂ, ਵਾਲ ਤੇਰੇ ਤੂੰ ਆਪ ਉਡਾਏ ਆ। ਅਜੇ ਤੇ ਤੇਰੇ ਪਿਓ ਦੇ ਨਾ ਦੋ ਹਜਾਮਤਾਂ ਦੇ ਪੈਸੇ ਵੀ ਰਹਿੰਦੇ ਆ।
ਇਹ ਮਰਨ ਤੋਂ ਬਾਅਦ ਵੀ ਹਜਾਮਤ ਕੀਤੀ ਸੀ ਉਹਦੀ?
ਉਹ ਨਹੀਂ, ਮਰਨ ਤੋਂ ਪਹਿਲੇ ਈ। ਲਾ ਦੇ ਅੱਗ, ਲਾ ਦੇ।
ਨਹੀਂ ਭਾ ਨੱਜਿਆ ਨਾ, ਉਹ ਲੱਗਣ ਨਹੀਂ ਡਈ ਨਾ, ਪਤਾ ਨਹੀਂ।
ਹਾਂ।
ਅੱਗ ਨਹੀਂ ਲੱਗਣ ਡਈ ਸ਼ਾਪਰਾਂ ਨੂੰ ਨਾ।
ਇੱਥੇ ਮਹਿੰਗਾਈ ਨੂੰ ਤੇ ਅੱਗ ਲੱਗੀ ਤੇ ਇਹਨਾਂ ਨੂੰ ਕਿਉਂ ਨਹੀਂ ਲੱਗਣ ਡਈ?
ਮੈਂ ਕੋਸ਼ਿਸ਼ ਤੇ ਡਿਆ ਕਰਨ, ਅੱਗ ਫੜਨ ਨਹੀਂ ਡਈ ਨਾ।
ਅੱਗ ਘੱਟਾ ਲੱਗਣੀ ਆ, ਤੂੰ ਫੇਰ ਸ਼ੌਪਰ ਈ ਗਿੱਲੇ ਲੈ ਆਇਆ اوتھوں۔ ਸ਼ੌਪਰ ਗਿੱਲੇ ਚੁੱਕ ਲਿਆਇਆ, ਗਾਰੇ ਚੋਂ ਲਿਆਇਆ।
ਧੱਕਾ ਮਾਰਿਆ ਉਹਨੂੰ।
ਭਾ ਤੂੰ ਭੁੱਲ ਗਿਆ ਮੇਰਾ ਖਿਆਲ ਅਸੀਂ ਪ੍ਰਾਹੁਣੇ ਆ।
ਓ ਪ੍ਰਾਹੁਣਿਆ, ਕੁਛ ਨਹੀਂ ਹੁੰਦਾ।
ਨਹੀਂ, ਨਹੀਂ।
ਉਹ ਜਿਹੜਾ ਸੁੱਕਾ ਨਾ, ਉਹਨੂੰ ਲਾ ਅੱਗ।
ਚੰਗੀ ਮੁਸੀਬਤ ਆ ਵੀ।
ਕਿਉਂ ਨਹੀਂ ਲੱਗਣ ਡਈ?
ਸਹੀ ਗੱਲ।
ਚੰਗਾ ਭਲੇ ਅਸੀਂ ਪ੍ਰਾਹੁਣੇ ਆਏ ਆ। ਉਹ ਭਾ ਨੱਜਿਆ, ਮਿੱਟੀ ਦੇ ਤੇਲ ਤੋਂ ਬਗੈਰ ਨਹੀਂ ਲੱਗਣੀ ਉਹਨੂੰ ਅੱਗ।
ਚੱਲ ਤੂੰ ਇੱਧਰ ਆ।
ਕਿਹੜੇ ਮੁਸੀਬਤਾਂ 'ਚ ਪਾਇਆ, ਅਸੀਂ ਪ੍ਰਾਹੁਣੇ ਆਏ ਆ। ਕੋਈ ਜ਼ਿਆਦਤੀ ਦੀ ਗੱਲ ਆ ਵੀ ਤੂੰ ਸਾਡਾ ਕੋਈ ਹਯਾ ਕਰੀ ਜਾ ਵੀ।
ਪ੍ਰਾਹੁਣਾ ਤੂੰ ਸਾਡੀ ਜਿੰਦ ਜਾਨ ਆ, ਕੁਛ ਨਹੀਂ ਹੁੰਦਾ ਪੁੱਤ, ਭਤੀਜਾ ਸਾਡਾ।
ਚਲੋ ਆ।
ਹਾਂ, ਆਪਣੇ ਪਿਓ ਨੂੰ ਮੇਰਾ ਪੁੱਛੀਂ। ਇੱਧਰ ਆ, ਇੱਥੇ ਬਹਿ ਜਰਾ। ਇੱਧਰ ਆ, ਮੈਂ ਬਾਲ ਲੈਨਾ ਅੱਗ, ਕੋਈ ਨਹੀਂ। ਤੂੰ ਬਹਿ ਕੇ ਨਾ ਗੰਢੇ ਕੱਟ।
ਹੈਂ?
ਗੰਢੇ ਕੱਟ।
ਹਾਂ, ਗੰਢੇ ਕੱਟ ਹੁਣ ਕਹਿੰਦਾ।
ਕੱਟ ਗੰਢੇ।
ਇਹ ਗੰਢੇ ਮੈਂ ਕੱਟਣੇ ਆ?
ਤੇ ਕੀ ਤੇਰੀ ਸ਼ਾਨ 'ਚ ਫਰਕ ਪੈ ਚੱਲਾ? ਆ ਜਾ।
ਭਾ
ਕੋਈ ਹੁਨਰ ਹੱਥ 'ਚ ਹੋਣਾ ਚਾਹੀਦਾ।
ਇਹ ਹੁਨਰ ਸਾਰੇ ਅੱਜ ਤੇਰੇ ਕੋਲ ਮੈਂ ਈ ਸਿੱਖਣੇ ਆ।
ਕੁਛ ਨਹੀਂ ਹੁੰਦਾ, ਪ੍ਰਾਹੁਣਾ ਈ ਆਇਆ ਇੱਥੇ, ਕਿਹੜੀ ਅਵਾਰਾਗਰਦੀ ਕਰਨੀ ਤੂੰ? ਬਹਿ, ਕੱਟ ਗੰਢੇ।
ਭਾ ਨੱਜਿਆ, ਮੈਂ ਤੇ ਹਜੇ ਘਰ ਵਾਲਿਆਂ ਨੂੰ ਈ ਮਿਲਿਆ, ਮੈਂ ਸ਼ਾਹ ਸਾਹਿਬ ਨੂੰ ਨਹੀਂ ਮਿਲਿਆ, ਸਲਾਮ ਨਹੀਂ ਕੀਤਾ ਹਜੇ। ਤੁਸੀਂ ਰਾਹ 'ਚ ਡੱਕ ਕੇ ਬਹਿ ਗਏ ਜੇ ਮੈਨੂੰ, ਹੈਂ?
ਕੋਈ ਗੱਲ ਨਹੀਂ, ਓਧਰ ਈ ਜਾਣਾ ਆਪਾਂ। ਸ਼ਾਹ ਜੀ ਹੁਣ ਇੱਥੇ ਈ ਆ ਜਾਣੇ ਨੇ। ਕੱਟ ਤੂੰ, ਗੰਢੇ ਕੱਟ। ਪਿਓ ਤੇਰਾ ਤੇ ਇੱਥੇ ਮੇਰੇ ਕੋਲ ਬੈਠਾ ਰਹਿਣਾ, ਉਹਨੂੰ ਮੈਂ ਕਹਿਣਾ ਕੈਂਚੀ ਫੜਾ, ਕਦੀ ਉਹਨੂੰ ਮੈਂ ਕਹਿਣਾ ਵੀ ਆਹ ਊਸਰਾ ਫੜਾ, ਉਹਨੇ ਮੈਨੂੰ ਦਕਾਨ ਤੇ ਆ ਕੇ ਮੇਰੇ ਕੋਲ ਬਹਿ ਜਾਣਾ ਉੱਥੇ।
ਤੂੰ ਇਹ ਸਾਡੇ ਕੋਲ ਜੱਦੀ ਪੁਸ਼ਤੀ ਸ਼ੈਵਾਂ ਮੰਗਦਾ ਵਾ?
ਕੁਛ ਨਹੀਂ ਹੁੰਦਾ।
ਭਾ ਨੱਜਿਆ, ਮੈਂ ਨਾ, ਤੂੰ ਯਕੀਨ ਕਰੇਂਗਾ, ਮੈਂ ਕਦੀ ਘਰ ਨਹੀਂ ਕਮ ਨੂੰ ਹੱਥ ਲਾਇਆ ਸੀ, ਭਾਵੇਂ ਸਾਡਾ 1 ਕਿੱਲਾ ਈ ਆ ਤੇ ਮੈਂ ਉਹ ਠੇਕੇ ਤੇ ਦਿੱਤੀ, ਅਸੀਂ ਇੰਜ ਦਾ ਕਦੀ ਕੰਮ ਕਰਾਇਆ ਨਹੀਂ ਜਿਹੜਾ ਤੂੰ ਸਾਡੇ ਕੋਲ ਲੈਣ ਡਿਆ ਏਂ।
ਕੰਮ ਕਰਨਾ ਚਾਹੀਦਾ, ਕਿਤੇ ਕਰਨਾ ਈ ਪੈ ਜਾਂਦਾ ਕਮਲਿਆ। ਹੁਨਰ ਹੱਥ 'ਚ ਚੰਗਾ ਹੁੰਦਾ।
ਇਹ ਕਿਹੜਾ ਗੰਢੇ ਕੱਟਣ ਦਾ ਵਾ ਕਿ ਇੰਜਣ ਖੋਲ੍ਹਣਾ ਵਾ ਕਿ ਗੰਢੇ ਕੱਟਣੇ ਆ?
ایہہ کیہڑا ہنر ہوندا جی؟ ایہہ تے ہر بندہ کٹ لیندا اے۔ نہیں، تسیں کیہدے کول کم سکھے او جیہڑا نہ تہانوں اگ بالنی دسی کسے نے، نہ کدی گنڈھے کٹنے دسے؟ تسیں کیہدے شاگرد او؟
او میں سارا ای کر لینا، ساری زندگی میں ای کیتا۔ اج جیہڑا میرا سی نا شاگرد، اوہ کتے چھٹی تے سی اج۔
نہیں، تینوں اک شاگرد دی لوڑ نہیں، توں سارے پنڈ نوں ڈاہیا آ۔
کوئی نہیں ہوندا گل۔ ہور سنا، ماسی تیری؟
بس ماسی مندی ٹھڈی رہندی آ اوہدے نا۔
شریفاں؟ جڑانوالے والی؟
آہو، پتے دا آپریشن ہویا سی اوہدا۔
اوئے ہوئے ہوئے ہوئے۔
تے بس اوہدا نا ایداں ای آ، کوئی ڈھلا مٹھا ای کم آ۔
چلو جی، اللہ اوہنوں تندرستی
اوہنوں وچارے نوں کم لا لیا۔
ایتھے آؤن نا، سرکاراں دے وی آؤن
گنڈھے کٹن واسطے۔
آہو، بس اوہ جیہڑا ماسا رام۔
ایہہ اجے نہیں کٹنے، ایہہ نا چھل چھل کے رکھ ایتھے۔
نہیں، میں چھل چھل کے وی کیوں رکھاں؟ آہ پئی آ چھری، وی میں تے پروہنا آیا تے تسیں مینوں کیہڑے آہرے لاؤن ڈئے جے؟
پروہنا آیا توں ساڈا تے پروہنے نوں آہرے ای لائی دا۔ ایتھے میں کہیا چلو دل لگ جے پروہنے دا، گھر یاد آؤندا ای نا۔ گنڈھے کٹ، کٹ گنڈھے۔
نہیں، جیہنوں گھر یاد آوے اوہ گنڈھے کٹدا وا؟ آہ جیہڑے سعودیہ، افریقہ فروقہ گئے آ، جدوں روندے آ، اوہ گنڈھے کٹدے آ؟
ہاں، اوتھے سارے اکٹھے رہندے کوارٹراں چ۔ آ گیا نہیں، بھا ماجد دا منڈا گیا باہر، اوہ کہندا اکو جگہ تے رہندے اسیں۔ توں وی باہر جانا تے گنڈھے کٹ۔
یعنی کہ ایس بیس تے جانا باہر میں گنڈھیاں دے؟
کچھ نہیں ہوندا پت، کچھ نہیں ہوندا۔
نہیں بھا، رکھ رُکھ، میں تے پروہنا آیا واں، میں ایتھے۔
اچھا، گل تے سن، ویاہ کرا لیا ای کہ نہیں؟
ایہہ جان نہیں دیندا۔
اوہنوں جان نہیں دینا، تینوں کہی جانا۔
ہاں، نہیں بھرا۔ بس چاچا، ویاہ تھوڑا، میں جیہڑی جگہ تے میں چاہندا سی نا، ہاں۔ تے اوہ گھر دے نہیں سی مندے، آہندے وی اوہناں دی زمین جائیداد گھٹ آ تے ساڈا اوہناں نال بندا کوئی نہیں گا۔ نہیں، اوہ زمین جائیداد ساڈے حساب دی نہیں سی، اوہ کہندے وی اوہناں دی گھٹ آ، تے فیر ایس کر کے اسیں
1 کلہ تے تیری پوری زمین آ تے اوہناں دی گھٹ سی، تیرے توں وی گھٹ سی۔
آہو، کہندے
1.5 مرلہ سی اوہناں دی جگہ۔
فیر اوہ جتھے میں چاہندا سی، اوتھے اوہناں نے کیتا نا۔ ہاں۔ انج ای ٹائم لنگھدا لنگھدا، ہن ویہنے آں کوئی بھاگاں والی ساڈے وی نصیباں چ ہوؤگی نا۔
تے اوہ جڑانوالے جیہڑی پھپھی والی گل ہوئی سی تیری؟
اوہ پھپھی والی گل ہوئی سی تے اوہ کہندے جی ساڈی کڑی پڑھی بڑا آ جی۔ ایہہ منڈا تہاڈا میٹرک آ تے ساڈی کڑی یونیورسٹی پڑھے۔ میں کہیا تسیں
نال گنڈھے وی کٹی جا، گلاں وی کردے رہنے آں۔
ہیں؟
آہو۔ نال کم وی کردا رہو۔ جدوں تینوں کوئی ہنر ای نہیں آؤندا تے کنے دھی دینی آ؟ گنڈھے کٹ۔
آ میں گنڈھے کٹنے سکھنے آ، مینوں کڑیاں دے ڈھیر لگ جانے آ۔
ہوندا ای آ، کوئی نہ کوئی ہنر ہتھ چ ہونا چاہیدا آ۔ توں مہینہ ہور رہیا، میں تینوں شیو کرنی وی سکھا دینی آ۔
میں چلا آں۔ میں ایتھے کہندا، میں تے پروہنا آں، میں تے شام نوں گھر پہنچنا۔
تیرا ابا دو دو مہینے رہندا سی ایتھے آ کے، اپنے ابے نوں میرا پچھیں۔
ایہہ قبر چوں کتھوں پچھ لاں میں بابا نجیا؟ ہیں؟
توں گنڈھے کٹ۔ اچھا، اوہناں نے جواب دے دتا؟
جواب دے دتا جی، کڑی آہندی ساڈی۔
چنگا کیتا ویسے، چنگا کیتا۔
ہیں؟
ابھی دھی روڑھنی سی، جیہنوں گنڈھے نہیں کٹنے آؤندے، اوہنوں دھی دے دیندے اگلے۔
ایہہ سارا زور تہاڈا گنڈھیاں تے ای آ۔
کٹ نا، فیر دیگ وی پکاؤنے آں، دعا کر کوئی ایدھروں لنگھے تے اوہدے کول تیل تول وی لے لئیے بھورا۔
ہاں۔ ہیں؟ سارا کجھ ایویں لینا ایہنے۔
چل ایہہ میں کٹنا وا، توں اٹھ کے نا ذرا چمچہ ہلا۔
ہیں؟
اٹھ، اوہ چمچہ ہلا ذرا۔
میں کدی گھر، میں تہانوں کہیا ککھ بھن کے دوہرا نہیں کیتا، زمینداراں دے منڈے اسیں۔
ایہہ جیہڑے گھر نہیں نا کردے، باہر کرنا پیندا۔ پروہنیا، اٹھ کھلو، میں کٹنا وا۔ توں اوہ پھڑ اوہنوں ذرا انج انج تھوڑا جیہا ہلا، تاں ہو جا۔ بس دیگ ہنے پک جانی آ، ایتھے چول کھانے آ توں، اتوں تینوں چاہ پیا دینی آ، اتوں تینوں میں سیون اپ پیا دینی آ۔
چاہ تے اتوں ای۔
پہلے پی لئی۔
بھا نجیا، ویسے گل کوئی نہیں کہ میں تے آیا پروہنا۔ آیا میں۔
کدھر؟
آیا۔
اوہنوں کہہ، ہیلو، کدھر آیا؟
جاندا ای، ہن جان نہیں دیندا۔
تھلے اگ ای نہیں بلی، میں سادہ ہلائی جاواں اوہنوں۔
او نہیں، ہلا تے سہی تھوڑا جیہا، اوہ چول وچ پائے آ نا، فیر تہانوں پتا بہہ جاندے آ۔ ہیلو، کتھے چلا؟ اوتھے کم کر۔
جان نہیں دیندا۔
نہ، ایہنوں جان نہیں دینا۔
میں کہیا، پروہنا نہیں توں؟
پروہنا آ۔
تے کم کر۔
ایہہ وی دھکا ای۔
آ ویکھ بچے کھلوتے سارے۔ آ بچے ذرا گوگے واسطے تاڑی مارو، آ آ آ۔
تاڑی مارو۔
مداری لائی اوہنے۔
کھڑکا نہیں آؤنا چاہیدا۔ ایہہ کیہدا شاگرد آ توں؟
لے۔
آ نواں ای پیا تہاڈا، کہ پہلے تے کسے دا نہیں سیگا۔
ہولی پت، ہولی، آواز نہیں آؤنی چاہیدی۔ فیر آواز آ رہی آ۔
سائلنٹ تے کردا دیگ نوں۔ آواز تے ہن ماسا آؤنی آ کہ ہن کداں میں کڑچھا وی پھرے تے آواز وی نہ آوے۔
آواز نہ آوے۔ ایہہ کی اے؟
آؤندی آواز؟ بس ایتھے۔
اوہو، دیگ دے وچ چمچہ۔
ایداں ای آواز بند ہو سکدی اے۔
ایہی کاریگری ہوندی آ، دیگ پکے تے آواز نہ آوے۔
چلو ہن میں پھیرتی آ تے آیا ماما جی، آیا میں۔
کتھے چلا؟ ایتھے کم تیرے پیو نے کرنا ہے؟ ایتھے تیرا پیو ہوندا نا تے میں اج اوہنوں پچھدا وی منڈے نوں توں ویہلا ای بس آوارہ گردی آ۔
بھا نجیا، میرا دماغ نہیں کم کرن ڈیا۔ میں پروہنا آیا مامے دے گھر، تسیں دیگ پکاؤن ڈئے او اپنے حساب نال۔ ایہدے چ میرا دسو کی قصور آ وی میں کیوں تیرے اگیوں دی لنگھ گیا ماڑیاں قسمتاں
فیر تسیں کہندے وی کم نہیں لبھیا، کم نہیں لبھدا۔ ہن جے لبھیا تے دیگ چ توں چمچہ کیوں نہیں ہلاؤن ڈیا اوتھے؟
نہیں، میں کیہڑے ویلے تینوں کم دی درخواست دتی سی وی مینوں اشد ضرورت ہے؟
ایتھے بہہ کے نا گنڈھے کٹ۔ اپنے پیو نوں پچھیں میرا۔ بہہ جا ایتھے۔
ایہہ دھکا ای کر گیا ایہدے نال۔
پروہنا تے میں لحاظ کرن ڈیا تے توں سرے ای چڑھدا۔ چھوٹا ہوندا تیرا پیو نا تیری بانہہ میرے ہتھ چ پھڑا کے گیا سی۔ اوہنے کہیا، ایہنوں چپیڑاں مار کے کم سکھاؤنا۔
کیہنے کہیا سی؟
تیرے پیو نے۔
تے اوہ مینوں کیوں نہیں دس کے گیا؟
بس نہیں ٹائم لگا، توں اوہدے ہتھیں نہیں سی آؤندا۔ ایہہ وے۔
بھا نجیا، ویسے نا، اسیں پنڈ چ آئے آں، گل کوئی نہیں گی۔
ہاں۔ ہیں؟
گل کوئی نہیں گی۔ ایہہ نا، ایہہ زیادتی ہوندی آ۔
آؤنا ای آؤنا۔
تسیں پنڈاں تھاواں دے نائی نا ایداں سارے پروہنا چاری نوں لا لیندے جے، او کوئی آہ کر دیو، کاکا ارے آ۔ ایہہ کوئی گل تھوڑا کرن والی۔ تسیں اپنا شاگرد لیا کے آؤ نال۔
اسیں دیکھو، اسیں لک کے تے نہیں دیگاں پکاؤندے، اسیں لوکاں دے سامنے پکاؤندے آں۔ آہ جیہڑے لک کے پکاؤندے، خورے کی پا دیندے وچ، کی نہیں، ہیں؟ ایہہ اپنا سامان، اپنے چول، اپنیاں لکڑاں، ہر شے۔
تے اپنا شاگرد نہیں لبھدا تینوں؟ اینا کچھ لیاؤنا نال۔
دوا دو گنڈھے کٹ، ہجے آرڈر ہور آ دیگاں دا۔
ہیں؟
لے، ہور آرڈر۔
میں پروہنا واں، بھل جانا توں بھا نجیا۔
پروہنا۔
میں پروہنا آیا واں۔
گھر ای جانا توں، پروہنے نے گھر ای جانا۔
جان نہیں اوہنوں دینا۔
مینوں تسیں لا تا وا۔
پروہنے نوں کہندے نیں چنگی روٹی کھواؤ، تے آہ دیگ پکنی میں تینوں ای کھواؤنی پہلے۔
ایہہ تے میں کر کے کھان ڈیا۔ ہیں؟
ہاں؟
بھا نجیا، میں نا اوہ شاہ ہوناں نوں ملنا وی آ۔
شاہ جی ایتھے ای آؤندا آ۔
ہیں؟
کہہ تا میں شاہ جی نوں، آ رہے نیں۔
تے تسیں اپنا کم ہن تسیں کرو کہ میں تے پروہنا آیا، میں انج تھوڑا ہوندی آ وی تسیں ہن سارا کم میرے کولوں ای لے لوو۔
پت، کم کرنا چاہیدا، کم چ ای
کم میں کردا آں، میں چنگا بھلا، میں شہر جانا آں، میں دکان تے کم کردا، میں ہن آہ ای کم سکھنا یا کرنا آ میں۔
اوتھے کی کردا؟
ہیں؟
دکان تے؟
دکان تے، سنیاریاں دی دکان تے کم کردا۔
سنیارے والی دکان تے لگیا۔
تینوں کیہنے رکھیا سنیارے دی دکان تے؟
کی گل اے؟
نالی دا ٹھیکہ تیرے کول؟
سنیاریاں دا کم کردا آں میں۔
آہو، تے نالی وی اوہناں دی وکدی آ۔ او گل سن پت، آہ ایہہ گنڈھے کٹے آ، ٹماٹر کٹنے آ، ہریاں مرچاں کٹنیاں توں، مصالحے پورے لیاؤنے آ اوتھے۔
او میرا ماما ڈیا آواز مارن، میں
ایدھر آ، ماما تیرا ڈیا آواز مارن۔ گنڈھے تیرے پیو نے ایتھے بہہ۔
ماما آواز ماردا۔
کم چور آ توں، بھجدا کم توں۔
نہیں، میں ایتھوں لنگھدا ای تہاڈا شاگرد ہو گیا۔ میں کیہڑی ماڑی قسمت نوں ایں نوں آ گیا۔
ہیں؟ کوئی گل نہیں، اوتھے وی تاں جا کے بہنا ای سی توں۔ ایتھے بہہ کے گنڈھے کٹی جا۔
اوتھے کتھے بہنا سی وی؟
ایدھر آ پت، ایدھر آ، ایدھر آ، میں تینوں دساں۔ آ وے، ایہہ جیہڑا نا چمچا، ایہہ آ وے، ایتھوں پھڑ کے نا، ایتھوں، ایتھوں پھڑنا، ایتھوں، ہیں؟ تے ایہہ انج کرنا۔
ہور کنی آواز آ گئی۔
ایہہ ہتھ تیرا چلنا چاہیدا۔ ایدھر آ، ایدھر آ۔
میں پروہنا آں۔
پروہنے نوں ہدایت نہ دئیے، ہیں؟ پروہنے نوں کوئی مت دی گل نہ دسیے۔
ਚਲ ਫੜ, ਇੱਥੋਂ ਫੜ, ਚਲ।
ਨਹੀਂ।
ਦੋ ਦੋ ਵਾਰੀ ਇੱਧਰ ਜਾਣਾ ਤੇ ਦੋ ਵਾਰੀ ਇੱਧਰ। ਐ ਇੰਜ ਕਰਨਾ ਕੰਮ, ਇੰਜ। ਤੇਰਾ ਪਿਓ ਨਾ ਕਹਿ ਗਿਆ ਮੈਨੂੰ ਵੀ ਇਹਨੂੰ ਕੰਮ ਸਿਖਾਉਣਾ। ਚੱਲ ਅੱਗ, ਅੱਗ ਬਾਲ ਥੱਲੇ, ਅੱਗ।
ਅੱਗੇ ਮਾਂ।
ਤੇਰਾ ਪਿਓ ਕਹਿ ਕੇ ਗਿਆ ਵੀ ਇਹਨੂੰ ਕੰਮ ਸਿਖਾਉਣਾ।
ਉਹ ਮਰਦਿਆਂ ਫੋਨ ਆਇਆ ਕਬਰ 'ਚੋਂ ਤੈਨੂੰ?
ਨਹੀਂ, ਅੱਗ ਬਾਲ, ਚੱਲ।
ਚਾਚਾ, ਮੈਂ ਪ੍ਰਾਹੁਣਾ ਆ, ਕੀ ਹੋ ਗਿਆ ਤੁਹਾਨੂੰ?
ਤੇ ਘਰ ਕਦੀ ਅੱਗ ਨਹੀਂ ਬਾਲੀ?
ਉਹ ਮੇਰਾ ਮਾਮਾ ਡਿਆ ਵਾ।
ਤਾਂ ਦੋਸਤੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਇਸ ਵੀਡੀਓ ਨੂੰ ਲਾਈਕ ਤੇ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਤਾਂ ਜੋ ਅਸੀਂ ਤੁਹਾਡੇ ਲਈ ਹੋਰ ਵੀ ਵਧੀਆ ਤੋਂ
ਵੀਡੀਓ, ਨਵੀਆਂ ਨਵੀਆਂ ਵੀਡੀਓ ਲੈ ਕੇ ਆਈਏ।
ਧੰਨਵਾਦ ਜੀ।
ਧੰਨਵਾਦ, ਸ਼ੁਕਰੀਆ।